ਜਿਨ੍ਹਾਂ ਨੇ ਇੰਨਾ ਵੱਡਾ ਕੰਮ ਕੀਤਾ ਹੈ, ਇਨਸਾਨ ਨੂੰ ਇਨਸਾਨ ਬਣਾ ਕੇ ਇਕੁਐਲਿਟੀ, ਹਿਊਮੈਨਿਟੀ, ਸਾਂਝੀਵਾਲਤਾ ਦਾ ਪ੍ਰੋਗਰਾਮਿੰਗ ਪ੍ਰੋਗਰਾਮਿੰਗ ਪਾਇਆ ਸੀ ਰੱਬ ਨੇ ਜਿਹੜਾ ਸੌਫਟਵੇਅਰ, ਪਰ ਧਰਤੀ ਤੇ ਆ ਕੇ ਡਿਫਰੈਂਸਸ ਹੋ ਗਏ, ਕੁਝ ਲੋਕਾਂ ਨਾਲ ਕਿਸ ਤਰ੍ਹਾਂ ਦਾ ਬਿਹੇਵ, ਕੁਝ ਲੋਕਾਂ ਨਾਲ ਕਿਸ ਤਰ੍ਹਾਂ ਦਾ। ਲੇਕਿਨ ਬਾਬਾ ਸਾਹਿਬ ਨੇ ਇਗਨੋਰਡ ਲੋਕਾਂ ਲਈ, ਪਿਛੜੇ ਹੋਏ ਲੋਕਾਂ ਲਈ, ਉਹਨਾਂ ਲੋਕਾਂ ਲਈ ਜਿਨ੍ਹਾਂ ਨਾਲ ਡੰਗਰ ਤੋਂ ਵੀ ਬਦਤਰ ਬਿਹੇਵ ਕੀਤਾ ਜਾਂਦਾ ਸੀ, ਉਹਨਾਂ ਦੇ ਹਕੂਕ ਲਈ ਜਦੋਜਹਿਦ ਕੀਤੀ ਤੇ ਸੰਵਿਧਾਨ ਰਚਿਆ। ਸੰਵਿਧਾਨ ਰਚੇਤਾ ਅਗਰ ਨਾ ਇਹ ਸੋਚ ਰੱਖਦੇ ਤਾਂ ਨਾ ਕੋਈ ਪਾਰਲੀਮੈਂਟ ਜਾਂਦਾ, ਨਾ ਕੋਈ ਵਿਧਾਨ ਸਭਾ ਜਾਂਦਾ, ਨਾ ਕੋਈ ਹੋਰ ਸੰਵਿਧਾਨਿਕ ਰੁਤਬਾ ਮਿਲਦਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਬਾਬਾ ਸਾਹਿਬ ਨੂੰ ਹਮੇਸ਼ਾ ਯਾਦ ਰੱਖੀਏ। ਮੋਦੀ ਸਾਹਿਬ ਜਦੋਂ ਵੀ ਸਾਡੇ ਪਿਆਰੇ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਜੀ ਐਂਟਰ ਹੁੰਦੇ ਆ ਪਾਰਲੀਮੈਂਟ ਵਿੱਚ, ਸਭ ਤੋਂ ਪਹਿਲਾਂ ਨਮਸਕਾਰ ਬਾਬਾ ਸਾਹਿਬ ਨੂੰ ਕਰਦੇ, ਤੁਸੀਂ ਦੇਖਿਆ ਹੋਣਾ। ਉਹਨਾਂ ਨੇ ਪੰਜ ਯਾਦਗਾਰਾਂ ਬਣਾਈਆਂ ਪੂਰੀ ਦੁਨੀਆ ਦੇ ਵਿੱਚ, ਜਿੱਥੇ ਨਿਰਵਾਣ ਹੋਇਆ, ਉੱਥੇ ਜਨਮ ਹੋਇਆ, ਉੱਥੇ ਸਟੱਡੀ, ਇੰਗਲੈਂਡ ਸਪੈਸ਼ਲੀ ਇੱਕ ਜਗ੍ਹਾ ਲੈ ਕੇ ਜਿਹੜੀ ਉਹਨਾਂ ਨਾਲ ਸੰਬੰਧਿਤ ਸੀ ਉਹਨੂੰ ਰੈਨੋਵੇਟ ਕਰਕੇ ਬਣਾਇਆ। ਦਿੱਲੀ ਦੇ ਵਿੱਚ ਤੁਸੀਂ ਦੇਖਿਆ ਉਹ ਕਿੰਨਾ ਖੂਬਸੂਰਤ। ਚਾਹੀਦਾ ਤੇ ਸੀ ਸਾਰੀਆਂ ਸਰਕਾਰਾਂ ਨੂੰ ਐਸਾ ਕਰਦੇ, ਲੇਕਿਨ ਐਸਾ ਹੋ ਨਾ ਪਾਇਆ। ਇਹ ਵੀ ਵੱਡਾ ਕੰਮ ਮੋਦੀ ਸਾਹਿਬ ਦੇ ਹਿੱਸੇ ਆਇਆ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਬਾਬਾ ਸਾਹਿਬ ਨੂੰ ਹਮੇਸ਼ਾ ਯਾਦ ਰੱਖੀਏ, ਜਿਨ੍ਹਾਂ ਨੇ ਇਕੁਐਲਿਟੀ, ਹਿਊਮੈਨਿਟੀ, ਬਰਾਬਰਤਾ ਦਾ ਪੈਗਾਮ ਦਿੱਤਾ। ਔਰ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ, ਏਕਸ ਏਕਸ ਕੇ ਹਮ ਬਾਰਕ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇਹ ਲਿਖਿਆ ਜ਼ਰੂਰ ਸੀ, ਮੰਨਿਆ ਉਦੋਂ ਹੀ ਗਿਆ ਜਦੋਂ ਸੰਵਿਧਾਨ ਰਚਿਆ ਗਿਆ। ਅਸੀਂ ਮਹਾਂਪੁਰਸ਼ਾਂ ਦੀ ਬਾਣੀ ਨੂੰ ਵੀ, ਮਹਾਂਪੁਰਸ਼ਾਂ ਦੇ ਵਿਚਾਰਾਂ ਨੂੰ ਵੀ ਪੂਜਿਆ ਵੀ, ਰੋਜ਼ ਸੁਣਿਆ ਵੀ, ਲੇਕਿਨ ਮੰਨਿਆ ਨਾ। ਮੰਨਿਆ ਉਦੋਂ ਗਿਆ ਜਦੋਂ ਉਹੀ ਗੱਲ ਬਾਬਾ ਸਾਹਿਬ ਨੇ ਕੀਤੀ। ਸੋ ਬਾਬਾ ਸਾਹਿਬ ਦੇ ਸਾਹ ਸਾਹ ਨਾਲ ਆਪਾਂ ਨੂੰ ਰਿਣੀ ਰਹਿਣਾ ਚਾਹੀਦਾ। ਇੱਕ ਵਾਰੀ ਫਿਰ ਬੋਲੋ ਜੈ ਭੀਮ, ਜੈ ਭਾਰਤ। ਮੈਂ ਆਪਣੇ ਜ਼ਿਲ੍ਹਾ ਅਧਿਅਕਸ਼ ਡਾਕਟਰ ਸਿਮਾਂਤ ਜੀ ਦਾ, ਐਸਪੀ ਸਾਹਿਬ ਸਰਦਾਰ ਮੁਖਤਾਰ ਜੀ ਦਾ ਔਰ ਅਰਜੁਨ ਜੀ, ਬਾਕੀ ਸਾਡੀਆਂ ਭੈਣਾਂ ਭਰਾਵਾਂ ਦਾ, ਬੀਜੇਪੀ ਜਾਂ ਹੋਰ ਪਾਰਟੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਅੱਜ ਸਾਰੇ ਪਾਰਟੀਆਂ ਤੋਂ, ਧੜਿਆਂ ਤੋਂ, ਗਰੁੱਪਾਂ ਤੋਂ ਉੱਪਰ ਉੱਠ ਕੇ ਸਾਰੇ ਬਾਬਾ ਸਾਹਿਬ ਨੂੰ ਨਮਨ ਕਰਨ ਆਏ ਆ। ਬੜੀ ਬੜੀ ਮਿਹਰਬਾਨੀ। ਭਾਰਤ ਮਾਤਾ ਕੀ ਜੈ।